ਮੈਨੀਫੈਸਟੋ ਵਿਵਾਦ ਨੂੰ ਲੈ ਕੇ ਕੇਜਰੀਵਾਲ ਦੇ ਵੱਲੋਂ ਮੰਗੀ ਮਾਫੀ ਤੇ Akali Dal ਸੰਤੁਸ਼ਟ ਨਹੀਂ ਹੈ। Akali Dal ਕੇਜਰੀਵਾਲ ਦੇ ਵੱਲੋਂ ਕੀਤੀ ਸੇਵਾ ਨੂੰ ਨਕਲੀ ਅਤੇ ਡਰਾਮਾ ਦੱਸ ਰਿਹਾ ਹੈ। ਕੈਬਨਿਟ ਮੰਤਰੀ ਸਿਕੰਦਰ ਸਿੰਘ ਮਲੂਕਾ ਨੇ ਕਿਹਾ ਹੈ ਕਿ ਕੇਜਰੀਵਾਲ ਸੇਵਾ ਨਹੀਂ, ਡਰਾਮਾ ਕਰਨ ਲਈ Darbar Sahib ਆਏ ਸੀ।
ਅਰਵਿੰਦ ਕੇਜਰੀਵਾਲ ਦੇ ਉੱਤੇ ਡੈਫਾਮੇਸ਼ਨ ਮਜੀਠੀਆ ਸਾਹਿਬ ਨੇ ਕੀਤਾਗਾ, 29 ਨੂੰ ਅਦਾਲਤ ਨੇ ਬੁਲਾਇਆ ਉਹਨਾਂ ਨੂੰ, ਤਾਂ ਇਹਨੂੰ ਤੁਸੀਂ ਕਿਵੇਂ ਦੇਖ ਰਹੇ ਹੋ? ਕਿਤੇ ਇਹ ਤਾਂ ਨਹੀਂ ਤੁਹਾਡੇ ਖਿਲਾਫ ਇਹਦੇ ਤੇ ਵੀ ਮਾਹੌਲ ਬਣੇ ਕਿ ਵਾਰ-ਵਾਰ ਕਿਸੇ ਪੋਲੀਟੀਕਲ ਪਾਰਟੀ ਨੂੰ ਵੰਡੈਟਾ ਪੋਲਿਟਿਕਸ ਆ ਜਿਹੜੀ ਉਹ ਦਿੱਲੀ ਦੇ ਅੰਦਰ ਵੀ ਕੇਜਰੀਵਾਲ ਕਹਿ ਰਹੇ ਨੇ, ਫਿਰ ਇੱਥੇ ਵੀ ਕਹਿਣ ਕਿ ਮੈਨੂੰ ਅਕਾਲੀ ਵੀ ਤੰਗ ਕਰ ਰਹੇ ਨੇ, ਬੀਜੇਪੀ ਵੀ ਤੰਗ ਕਰ ਰਹੀ ਹੈ।
ਨਹੀਂ, ਉਹ ਬੋਲਦੇ ਵੇਖੋ ਬਾਰ-ਬਾਰ, ਜਿਹੜੀ ਕੋਈ ਦਲੀਲ ਨਾਲ ਗੱਲ ਕਰਨੀ ਤਾਂ ਕਿਸੇ ਵੀ ਪਾਰਟੀ ਦੇ ਦੋਸ਼ ਲਾਉਣੇ, ਦਲੀਲ ਨਾਲ ਗੱਲ ਕਰਨੀ ਤਾਂ ਕੋਈ ਮਾੜੀ ਨਹੀਂ ਹੁੰਦੀ। ਇਹਨਾਂ ਦੇ ਬੰਦੇ ਸਾਰੇ ਸਮੇਤ ਕੇਜਰੀਵਾਲ ਦੇ ਅਣਸਿਖੀਏ ਬੰਦੇ ਨੇ ਜਿਹੜੇ ਪੰਜਾਬ 'ਚ ਵੀ ਫਿਰਦੇ ਨੇ, ਇਹਨਾਂ ਨੂੰ ਵੀ ਕੋਈ ਤਜਰਬਾ ਨਹੀਂ। ਅੱਜ ਜੋ ਘਟਨਾਵਾਂ ਪੰਜਾਬ ਦੇ ਵਿੱਚ ਹੋਈਆਂ, ਇਹ ਵੀ ਤਾਂ ਹੀ ਹੋਈਆਂ ਨੇ ਸਾਰੀਆਂ। ਇਹਨਾਂ ਨੂੰ ਪਤਾ ਨਹੀਂ ਪੰਜਾਬ ਦੀ ਪੋਲਿਟਿਕਸ ਵੀ। ਬਾਰ-ਬਾਰ ਇੱਕ ਬੰਦੇ ਨੂੰ ਕਹੀ ਜਾਣਾ ਤੈਨੂੰ ਸੀਖਾਂ ਅੰਦਰ ਕਰ ਦਿਆਂਗੇ, ਤੈਨੂੰ ਉਹ ਕਰ ਦਿਆਂਗੇ, ਸਮਗਲਰ ਆਏ ਫਲਾਨਾ, ਤੇ ਫਿਰ ਬੰਦਾ ਹੋਰ ਕੀ ਕਰੇ? ਹੋਰ ਕੀ ਕਾਰਨ ਕੀ ਹੈ? ਹੋਰ ਇਹਨਾਂ ਤੇ ਕੇਸ ਹੀ ਕਰ ਸਕਦਾ ਬੰਦਾ ਜਦੋਂ ਹਟਦੇ ਹੀ ਨਹੀਂ। ਬਾਰ ਇੱਕ ਵਾਰੀ ਕਿਹਾ, ਦੋ ਵਾਰੀ ਕਿਹਾ, ਇੱਕ ਲਾਹ ਹੀ ਬੰਨ੍ਹ ਲਿਆ ਨੇ, ਟਾਰਗੇਟ ਹੀ ਮਿਥ ਲਿਆ ਇੱਕ ਬੰਦੇ ਨੂੰ, ਤੇ ਫਿਰ ਉਹ ਵੀ ਬੰਦਾ ਸੋਚਦਾ ਵੀ ਮੈਨੂੰ ਇਹ ਬਦਨਾਮ ਕਰੀ ਜਾਂਦੇ, ਜੇ ਮੈਂ ਜਮਾਂ ਚੁੱਪ ਕਰਦਾ ਤੇ ਲੋਕ ਆਖਣਗੇ ਸ਼ਾਇਦ ਸੱਚ ਹੀ ਹੋਏਗਾ ਜੇ ਉਹ ਬੋਲੀ ਜਾਂਦੇ ਆ। ਸੋ ਸਾਡਾ ਕੋਈ ਕਿਸੇ ਨਾਲ ਵੈਂਡੇਟਾ ਨਹੀਂ ਹੈਗਾ। ਅਸੀਂ ਕਹਿੰਦੇ ਵੀ ਕੋਈ ਆਵੇ ਪੰਜਾਬ ਦੇ ਵਿੱਚ, ਵੋਟਾਂ ਤਾਂ ਲੋਕਾਂ ਨੇ ਪਾਉਣੀਆਂ, ਜੋ ਮਰਜ਼ੀ ਆਵੇ, ਸਾਰਿਆਂ ਦੇ ਦਰਵਾਜ਼ੇ ਸਾਰਿਆਂ ਵਾਸਤੇ ਖੁੱਲ੍ਹੇ ਨੇ। ਹੁਣ ਵੇਖੋ ਕਿੱਡੀਆਂ ਵੱਡੀਆਂ ਗੱਲਾਂ ਕਰਕੇ ਹੁਣ ਕਰਿਆ ਜੀ ਮੈਂ ਮਾਫੀ ਮੰਗਣ ਚੱਲਿਆ ਅੰਮ੍ਰਿਤਸਰ, ਤੇ 4 ਵਜੇ ਉੱਥੇ ਬਰਤਨ ਸਾਫ਼ ਕਰਨ ਜਾਂਦਾ। 4 ਵਜੇ ਤਾਂ ਉੱਥੇ ਬਰਤਨ ਹੁੰਦੇ ਹੀ ਨਹੀਂ। 4 ਵਜੇ ਤੋਂ ਕੋਈ ਰੋਟੀ ਪਾਣੀ ਚਾਹ ਵਾਲਾ ਉੱਥੇ ਹੁੰਦਾ ਹੀ ਨਹੀਂ, ਕੋਈ ਉੱਠਦਾ ਹੀ ਨਹੀਂ 4 ਵਜੇ ਤਾਂ। ਬਰਤਨ ਤਾਂ ਸ਼ੁਰੂ ਹੁੰਦੇ 8 ਵਜੇ ਤੋਂ ਬਾਅਦ, ਤੇ ਉਹ 4 ਵਜੇ ਜਾ ਕੇ ਕਿਹੜੇ ਬਰਤਨ ਸਾਫ਼ ਕਰੇ? ਨਵੇਂ ਥਾਲ ਧੋਤੇ ਪਏ ਸੀ, ਉਹੀ ਚੱਕ ਕੇ ਉੱਥੇ ਪਾਣੀ ਥੱਲੇ ਕਰਕੇ ਗਿੱਲੇ ਕਰਤੇ। ਇਹ ਫਿਰ ਕੋਈ ਨਕਲੀ ਸੇਵਾ ਕਰਨ ਦਾ ਤਾਂ ਕੋਈ ਫਾਇਦਾ ਨਹੀਂ ਨਾ ਹੈਗਾ। ਜੇ ਸੇਵਾ ਕਰਨੀ ਹੈ ਤਾਂ ਦਿਲੋਂ ਕਰੋ, ਟਾਈਮ ਨਾਲ ਜਾ ਕੇ ਕਰੋ, ਲੋਕਾਂ ਦੇ ਬਰਤਨ। ਜੇ ਮਾੜੀ ਗੱਲ ਨਹੀਂ ਮੈਂ ਕਹਿਣਾ, ਕੋਈ ਹਰਿਮੰਦਰ ਸਾਹਿਬ 'ਚ ਜਾਂਦਾ, ਹਰਿਮੰਦਰ ਸਾਹਿਬ ਸਭ ਦਾ ਸਾਂਝਾ ਹੈ, ਚਾਹੇ ਕੇਜਰੀਵਾਲ ਸਾਹਿਬ ਜਾਣ, ਚਾਹੇ ਕੋਈ ਵੀ ਜਾਵੇ, ਉਹ ਸਾਰਿਆਂ ਵਾਸਤੇ ਖੁੱਲ੍ਹਾ, ਉੱਥੇ ਕਿਸੇ ਦਾ ਕਿੰਤੂ ਪਰੰਤੂ ਨਹੀਂ ਜੋ ਕਰਦਾ। ਪਰ ਡਰਾਮੇਬਾਜ਼ੀ ਨਾ ਕਰਨ, ਨੇਕ ਨੀਤੀ ਨਾ ਕਰਨ ਜਿਹੜਾ।
ਮਲੂਕਾ ਦੇ ਇਲਜ਼ਾਮਾਂ ਦਾ ਆਮ ਆਦਮੀ ਪਾਰਟੀ ਨੇ ਵੀ ਜਵਾਬ ਦਿੱਤਾ ਹੈ। ਆਪ ਦੇ ਆਗੂ ਹਿੰਮਤ ਸਿੰਘ ਸ਼ੇਰਗਿੱਲ ਨੇ ਕਿਹਾ ਹੈ ਕਿ ਲੋਕ ਇਸ ਦਾ ਜਵਾਬ 2017 ਵਿੱਚ ਦੇਣਗੇ।
ਜੋ ਮੈਨੀਫੈਸਟੋ ਯੂਥ ਦਾ ਰਿਲੀਜ਼ ਕੀਤਾ ਗਿਆ ਸੀ, ਉਸ ਮੈਨੀਫੈਸਟੋ ਦੌਰਾਨ ਵਿਵਾਦ ਹੋਇਆ। ਵਿਵਾਦ ਤੋਂ ਬਾਅਦ ਕੇਜਰੀਵਾਲ ਸਾਹਿਬ ਅੰਮ੍ਰਿਤਸਰ ਆਏ, ਦਰਬਾਰ ਸਾਹਿਬ ਆਏ, ਉੱਥੇ ਮੱਥਾ ਟੇਕਿਆ, ਸੇਵਾ ਕੀਤੀ। ਹੁਣ ਉਹ ਸੇਵਾ ਤੇ ਵੀ ਸਵਾਲ ਉੱਠ ਰਹੇ ਨੇ ਕਿ ਉਹ ਸਾਫ਼ ਬਰਤਨਾਂ ਦੀ ਸਫਾਈ ਕਰ ਗਏ।
ਦੇਖੋ ਜੀ, ਇਸ ਤਰ੍ਹਾਂ ਹੈ ਕਿ ਪੰਜਾਬ ਦੇ ਲੋਕ ਸਭ ਕੁਝ ਦੇਖ ਰਹੇ ਆ, ਪੰਜਾਬ ਦੇ ਲੋਕ ਦੇਖ ਰਹੇ ਨੇ ਤੇ 2017 ਦੇ ਵਿੱਚ ਫੈਸਲਾ ਹੋਊਗਾ।